ਇਸ ਦੁਕਾਨ ਤੇ ਕਸਟਮਰ ਰਜਨੀਸ਼ ਸਾਡੇ ਵੀਰ ਜੀ ਵੀ ਆਏ ਹੋਏ ਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਰਜਨੀਸ਼ ਜੀ, ਤੁਸੀਂ ਅੱਜ ਪਹੁੰਚੇ ਹੋ, ਕੀ ਲੈਣ ਪਹੁੰਚੇ ਹੋ, ਪਹਿਲਾਂ ਤੇ ਜਾਣਕਾਰੀ ਦਿਓ।
ਮੈਂ ਊਦ ਲੈਣ ਆਇਆ ਸੀ। ਊਦ ਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਲੈਣ ਆਇਆ ਸੀ। ਇਹ ਐਕਚੁਅਲੀ ਬਖੂਰ ਕਹਿੰਦੇ ਆ ਇਹਨੂੰ, ਬਖੂਰ ਹੈ ਇਹ। ਇਹਦੇ ਵਿੱਚ ਅਪਲਾਈ ਕਰਕੇ ਨਾ ਇਹ ਸਾਰਾ ਦਿਨ ਫਰੈਗਨੈਂਸ ਰਹਿੰਦੀ ਹੈ ਇਹਨਾਂ ਦੀ। ਚਾਹੇ ਤੁਸੀਂ ਆਪਣੇ ਆਫਿਸ 'ਚ ਰੱਖ ਲਓ, ਚਾਹੇ ਤੁਸੀਂ ਡਰਾਇੰਗ ਰੂਮ 'ਚ ਰੱਖ ਲਓ, ਚਾਹੇ ਆਪਣੇ ਬੈਡਰੂਮ 'ਚ ਰੱਖ ਲਓ। ਇਹ ਇੱਕ ਡਿਫਰੈਂਟ ਕੰਸੈਪਟ ਹੈ। ਇੱਕ ਆਪਾਂ ਪਰਫਿਊਮ ਯੂਜ਼ ਕਰਦੇ ਹਾਂ, ਰੂਮ ਫਰੈਸ਼ਨਰ ਯੂਜ਼ ਕਰਦੇ ਹਾਂ, ਉਹ ਫੋਰ ਦਾ ਟਾਈਮ ਬੀਇੰਗ ਹੁੰਦਾ ਦੋ ਚਾਰ ਪੰਜ ਮਿੰਟ, ਬਟ ਇਹ ਹੋਲ ਡੇ ਰਹੂਗੀ। ਇਹਦਾ ਇਹ ਪ੍ਰੋਸੈਸ ਹੈ, ਇਹ ਨਿਆ ਕੰਸੈਪਟ ਆਇਆ। ਇਹ ਮੇਰਾ ਖਿਆਲ ਉਰੇ ਕਿਸੇ ਕੋਲ ਹੈ ਵੀ ਨਹੀਂ, ਕੁਰਾਲੀ 'ਚ ਨਹੀਂ ਹੈ ਇਹ।
ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਲੈ ਕੇ ਜਾ ਚੁੱਕੇ ਹੋ ਇੱਥੇ ਤੋਂ ਤੇ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ?
ਮੈਂ ਇਸ ਤੋਂ ਇਲਾਵਾ ਇਤਰ ਲੈ ਕੇ ਜਾ ਚੁੱਕਿਆ, ਊਦ ਲੈ ਕੇ ਜਾ ਰਿਹਾ। ਐਕਸਪੀਰੀਅੰਸ ਮੇਰਾ ਬਿਲਕੁਲ ਹੀ ਡਿਫਰੈਂਟ ਰਿਹਾ ਕਿਉਂਕਿ ਮੈਂ ਪਰਫਿਊਮ ਲਗਾਉਣਾ ਹੀ ਛੱਡਤਾ। ਹੁਣ ਜ਼ਿਆਦਾਤਰ ਯੂਜ਼ ਕਰਦੇ ਹਾਂ ਆਪਾਂ ਊਦ ਜਾਂ ਇਤਰ ਹੀ ਯੂਜ਼ ਕਰੀਦਾ।